ਕੌਡੀ, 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 ਕੌਡੀ।
ਸਾਹਮਣੇ ਹਾਕਮ ਵਾਲੇ ਦੀ ਧਰਤੀ ਹੈ। ਇਹ ਟਿੱਬਿਆਂ ਦੇ ਪੁੱਤ ਨਹੀਂ, ਥਾਪੀ ਵਾਲੇ ਪਿੰਡ ਆਓ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਂਦੇ ਨੇ। ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਜਿਨ੍ਹਾਂ ਨੇ ਆਖਿਆ ਵੀ ਸਾਡਾ ਮੂੰਹ ਅੰਤਮ ਟਾਈਮ ਤੇ ਸਾਡੇ ਗੁਰੂ ਵੱਲ ਹੋਣਾ ਚਾਹੀਦਾ। ਉਹੀ ਤਿੰਨ ਸਨ। 10 13 ਵੀ ਦੇਵਾਂ ਪਰ ਕਈਆਂ ਦੇ ਮੂੰਹ ਮੋਟੇ ਹੋ ਜਾਣੇ ਆ। ਆਓ 10 13 ਵੀ ਦੇਵਾਂ ਪਰ ਕਈਆਂ ਦੇ ਮੂੰਹ ਮੋਟੇ ਹੋ ਜਾਣੇ ਆ। ਸਵਰਨ ਆ ਨੌਜਵਾਨ।
ਆ ਆ ਆ ਕਬੱਡੀ ਪੰਡਤ ਦੀ 50 ਐਰੋ ਦੀ ਦੇਖਾਂਗੇ। ਦਿਆਲਪੁਰੀਆ ਸ਼ਾਕਾ ਮੇਰੇ ਮਿੱਤਰੋ, 50 ਐਰੋ ਨੂੰ ਚਿੰਬੜ ਗਿਆ ਆ, 50 ਐਰੋਆਂ ਨੂੰ ਚਿੰਬੜ ਗਿਆ।
ਚੀਮਾ ਬਾਈ ਕਹਿੰਦੇ ਮਨਿਆਬੀਆਂ ਤੋਂ ਬਹੁਤ ਵੱਡਾ ਪਿਆਰ, ਵੱਡਾ ਸਤਿਕਾਰ। ਆਓ ਸਾਹਮਣੇ ਫਿਰ ਰੇਡ ਸਵਰਨ।
ਲਓ ਲਓ ਲਓ, ਸਾਹਮਣੇ ਸਾਹਮਣੇ ਦੇਖੋ, ਉਹ ਜਿਵੇਂ ਤਿਆਰ ਹੀ ਖੜਾ ਹੁੰਦਾ ਪਤੰਦਰ ਆ, ਤਾਂ ਹੀ ਤੇ ਰੈਂਬੋ ਕਹਿੰਦੀ ਆ।
ਹਿੱਲਦੀ ਧਰਤੀ ਹਿੱਲਦੀ, ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਆਹ ਕਹਿੰਦੇ ਸਾਹਮਣੇ ਨੰਬਰ, ਆਓ ਆਓ ਦੇਖੋ, ਆਓ ਦੇਖੋ, ਆਓ ਦੇਖੋ। ਆਓ ਕਹਿੰਦੇ ਨੇ ਕਿ ਚਾਦਰ ਤੋਂ ਚਿੱਟੀ ਚੀਜ਼ ਉਹ ਫੇਰ ਜਾ ਕੇ ਛੇੜੀਂ, ਕੰਨ ਜੇ ਲਵਾ ਲੇਗਾ ਭੂਆ ਦੇ ਪੁੱਤਾਂ ਨੂੰ। ਪਰ ਆ ਕਹਿੰਦੇ ਓ ਬਾਈ ਆਇਆ ਸਵਾਦ ਆ, ਲਲਕਾਰਾ ਮੈਨੂੰ ਲੱਗਦਾ ਉਹ ਭੁਲੱਥ ਸੁਣਦਾ ਹੋਣਾ, ਉਹ ਨਡਾਲੇ ਪਹੁੰਚੂ ਆਵਾਜ਼, ਪੁੱਛਣਗੇ ਕਪੂਰਥਲੇ ਵਾਲੇ ਵੀ। ਆ ਆ ਆ ਆ ਆ ਆ ਸਵਾਦ ਹੈ ਆ।
ਆ ਸਵਾਦ ਹੈ, ਪਿਆਰ ਦੀ ਖੇਡ, ਪਿਆਰ ਦੀ ਖੇਡ। ਜੋਤਾ ਰੰਗਾਂ ਚ ਆ ਗਿਆ। ਬਾਕੀ ਆ ਮੁੰਡਾ ਅੱਜ ਕਿਹੜੇ ਵੀ ਕਬੱਡੀ ਦੇ ਰੰਗ ਚ ਰੰਗਿਆ ਗਿਆ, ਦੇਖਾਂਗੇ ਪਈ ਹੋਈ ਸ਼ਿਕਾਰਾਂ ਵਾਲੇ ਜੋਤੇ ਦੀ ਕਬੱਡੀ ਦੇ ਉੱਪਰ। ਸ਼ਾਕਾ ਦਿਆਲਪੁਰੀਆ, ਹਾਕਾ ਦਿਆਲਪੁਰੀਆ, ਆਓ ਸ਼ਾਕਾ ਦਿਆਲਪੁਰੀਆ। ਐਨ ਹੁਣ ਹੁਣ ਇੰਨਾ ਕੁ ਤੇ ਬਣਦਾ,
ਇੰਨਾ ਕੁ ਦਾ ਬਣਦਾ, ਇੰਨਾ ਕੁ ਦਾ ਬਣਦਾ ਹੋਲਡ ਜਾਫੀ ਦਾ।